ਅੱਜ ਪੰਜਾਬ ਦੇ ਵਿੱਚ ਚਾਰ ਜਗ੍ਹਾ ਤੇ ਜਿਮਨੀ ਚੋਣਾਂ ਸਨ, ਅ, ਜਿਸ ਵਿੱਚ ਆਮ ਆਦਮੀ ਪਾਰਟੀ ਵੱਲੋਂ ਤਿੰਨ ਸੀਟਾਂ ਤੇ ਜਿੱਤ ਪ੍ਰਾਪਤ ਕੀਤੀ ਗਈ ਆ ਤੇ ਅ, ਬਰਨਾਲਾ ਦੀ ਸੀਟ ਤੋਂ ਜਿਹੜੀ ਹੈ ਕਾਂਗਰਸ ਜਿੱਤ ਹਾਸਲ ਕੀਤੀ ਹੈ। ਇਸ ਉੱਪਰ ਆਪਾਂ ਹੋਰ ਵਧੇਰੇ ਗੱਲਬਾਤ ਕਰਾਂਗੇ, ਕਿਵੇਂ ਰਿਹਾ ਇਸ ਸਮੇਂ ਦਾ ਮਾਹੌਲ ਤੇ ਅ, ਆਮ ਆਦਮੀ ਪਾਰਟੀ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਉਹਦਾ ਫਲਸਫਾ ਅੱਜ ਆਮ ਆਦਮੀ ਪਾਰਟੀ ਨੂੰ ਮਿਲਿਆ ਜਾਂ ਨਹੀਂ। ਸਾਡੇ ਨਾਲ ਸੁਰਿੰਦਰ ਸਿੰਘ ਉੱਤਮ ਜੀ ਨੇ। ਸੁੱਤ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਧੰਨਵਾਦ ਜੀ।
ਆ ਅੱਜ ਸਿਨੈਰੀਓ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਚਾਰਾਂ ਦੇ ਵਿੱਚੋਂ ਤਿੰਨ ਤੇ ਅੱਜ ਜਿੱਤ ਪ੍ਰਾਪਤ ਕੀਤੀ ਹੈ, ਪਰ ਸਭ ਤੋਂ ਵੱਡੀ ਗੱਲ ਹੈ ਬਰਨਾਲਾ ਜਿਹੜਾ ਗੜ੍ਹ ਰਿਹਾ ਤੇ ਅੱਜ ਉੱਥੋਂ ਹਾਰ ਗਏ।
ਦੇਖੋ ਜੀ, ਜਿਹੜੀ ਆਮ ਆਦਮੀ ਪਾਰਟੀ ਨੂੰ ਪਹਿਲਾਂ ਤਾਂ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਆ ਕਿ ਜਿਹੜੀਆਂ ਚਾਰ ਜਿਮਨੀ ਚੋਣਾਂ ਸੀਗੀਆਂ, ਚਾਰਾਂ ਦੇ ਵਿੱਚੋਂ ਤਿੰਨਾਂ ਤੇ ਜਿੱਤ ਹਾਸਲ ਕੀਤੀ ਹੈ ਤੇ ਇੱਕ ਜਗ੍ਹਾ ਤੇ ਜਿਹੜੇ ਹੈਗਾ ਬੇਸ਼ੱਕ ਕਾਂਗਰਸ ਨੇ ਜਿਹੜੇ ਹੈਗੇ ਆ ਲੀਡ ਲਈ ਹੈ ਤੇ ਕਾਂਗਰਸ ਪਾਰਟੀ ਨੇ ਆਪਣਾ ਉਮੀਦਵਾਰ ਜਿਹੜਾ ਉਹ ਜਿਤਾ ਲਿਆ ਹੈਗਾ। ਇੱਥੇ ਇੱਕ ਗੱਲ ਜ਼ਰੂਰ ਜਗਤਾਰ ਕਰਨੀ ਬਣਦੀ ਹੈ ਕਿ ਬਰਨਾਲਾ ਦਾ ਵੱਖਰਾ ਹੀ ਰੂਟੀਨ ਰਿਹਾ।
ਹਾਂ,
ਦੋ ਹਜ਼ਾਰ ਚੌਦਾਂ ਚ ਬਟਾ ਜਿਹੜਾ ਹੈਗਾ ਬਰਨਾਲਾ ਨੇ ਭਗਵੰਤ ਮਾਨ ਹੋਣਾ ਨੂੰ ਅੱਗੇ ਲੈ ਕੇ ਆਂਦਾ ਤੇ ਅੱਜ ਉਹਨਾਂ ਦੀ ਸਰਕਾਰ ਦੇ ਵਿੱਚ ਹੀ ਉਹਨਾਂ ਦੀ ਪਾਰਟੀ ਨੂੰ ਉੱਥੋਂ ਹਰਾਤਾ ਤੇ ਕਿਤੇ ਨਾ ਕਿਤੇ ਬਰਨਾਲਾ ਵਾਲਿਆਂ ਨੇ ਐਕਸੈਪਟ ਨਹੀਂ ਕੀਤਾ ਪੰਜਾਬ ਸਰਕਾਰ ਨੂੰ।
ਹੂੰ ਹਰਾਤਾ। ਬਿਲਕੁਲ। ਹੂੰ
ਬਾਕੀ ਥਾਵਾਂ ਤੇ ਜਿਹੜਾ ਹੈਗਾ ਬਹੁਤ ਵਧੀਆ ਰੁਝਾਨ ਜਿਹੜੇ ਹੈਗੇ ਆ ਉਹ ਸਰਕਾਰ ਦੇ ਪੱਖ 'ਚ ਆਏ ਨੇ, ਪਰ ਇਸ ਇਹਨਾਂ ਰੁਝਾਨਾਂ ਨੂੰ ਆਪਾਂ ਦੋ ਹਜ਼ਾਰ ਸਤਾਈ ਦੇ ਰੁਝਾਨ ਨਹੀਂ ਮੰਨ ਸਕਦੇ।
ਹੂੰ
ਇਹ ਜ਼ਰੂਰ ਹੈ, ਦੋ ਹਜ਼ਾਰ ਸਤਾਈ ਦੇ ਰੁਝਾਨ ਹੀ ਨਹੀਂ ਮੰਨੇ ਜਾਂਦੇ।
ਪਰ ਮੈਂ ਥੋੜੀ ਗੱਲ ਕਰਦਾ, ਪਰ ਲੋਕਾਂ ਨੇ, ਬਰਨਾਲੇ ਦੇ ਲੋਕਾਂ ਨੇ ਇੰਡੀਕੇਟ ਜ਼ਰੂਰ ਦਿੱਤਾ ਵੀ ਸਤਾਈ ਦੇ ਵਿੱਚ ਕੀ ਹੋ ਸਕਦਾ, ਇਹ ਇਹ ਆਪਾਂ ਮੰਨ ਸਕਦੇ ਹਾਂ।
ਹਾਂ ਬਿਲਕੁਲ ਬਿਲਕੁਲ, ਦੋ ਹਜ਼ਾਰ ਸਤਾਈ ਦਾ ਜਿਹੜਾ ਹੈਗਾ ਸ਼ੀਸ਼ਾ ਉਹ ਬਰਨਾਲੇ ਵਾਲਿਆਂ ਨੇ ਬਿਲਕੁਲ ਕਲੀਅਰ ਕਰਤਾ ਕਿ ਜਿੱਥੋਂ ਮੁੱਖ ਮੰਤਰੀ ਦੇ ਏਰੀਏ ਚੋਂ ਅਸੀਂ ਜਿਹੜਾ ਮੁੱਖ ਮੰਤਰੀ ਦੀ ਪਾਰਟੀ ਨੂੰ ਰਿਜੈਕਟ ਕਰਤਾ, ਤਾਂ ਬਾਕੀ ਥਾਵਾਂ ਤੇ ਪਾਰਟੀ ਜਿੱਤ ਗਈ ਹੈਗੀ ਆ।
ਉਹ ਕਲੀਅਰ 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 ਕਰਦਾ। ਹਾਂ ਹਾਂ
ਉਹ ਕਿਵੇਂ ਜਿੱਤੀ ਹੈ, ਪੂਰਾ ਅਮਲਾ ਲਾ ਕੇ ਜਿੱਤੀ ਹੈ, ਉਹ ਸਭ ਨੂੰ ਪਤਾ ਹੈਗਾ।
ਹੂੰ ਹੂੰ ਤੇ ਇਹਦੇ ਵਿੱਚ ਵੇਖਿਆ ਬਰਨਾਲਾ ਸੀਟ ਦੀ ਆਪਾਂ ਗੱਲ ਕਰੀਏ ਤਾਂ ਉੱਥੋਂ ਬਾਠ ਨੇ ਜਿਹੜੇ ਨੇ ਇਹਨਾਂ ਦੀ ਪਾਰਟੀ 'ਚ ਪਹਿਲਾਂ ਜੁੜੇ ਰਹੇ ਨੇ, ਉਹਨਾਂ ਨੇ ਵੀ ਬਹੁਤ ਵੋਟਾਂ ਕਾਫੀ ਲੈ ਗਏ ਨੇ। ਤੇ
ਗੁਰਦੀਪ ਬਾਠ ਤਾਂ ਜੜ੍ਹਾਂ 'ਚ ਹੀ ਬਹਿ ਗਿਆ ਬਰਨਾਲੇ ਤੋਂ।
ਹਾਂ ਹਾਂ
ਜੇ ਮੈਂ ਕਹਿਣਾ ਵੀ
ਉਹ ਤਾਂ ਫਾਇਦਾ ਕਾਂਗਰਸ ਵੀ ਲੱਗੀ ਕਿ ਨਹੀਂ ਲੱਗੀ?
ਪੂਰਾ ਇੱਕ ਸੌ ਇੱਕ ਪਰਸੈਂਟ ਫਾਇਦਾ ਕਾਂਗਰਸ ਨੂੰ ਮਿਲਿਆ।
ਹਾਂ,
ਹਾਂ, ਜੇ ਕਿਤੇ ਨਾਲ ਅਕਾਲੀ ਦਲ ਦਾ ਉਮੀਦਵਾਰ ਚੋਣ ਮੈਦਾਨ 'ਚ ਹੁੰਦਾ ਤਾਂ ਨਤੀਜੇ ਕੁਝ ਹੋਰ ਹੋਣੇ।
ਉਹ ਨਹੀਂ ਸੀਗੇ।
ਸਾਰੀਆਂ ਸੀਟਾਂ ਤੇ ਨਤੀਜਿਆਂ ਕੁਝ ਫਰਕ ਪੈਣਾ ਸੀ।
ਹੂੰ ਇਹ ਇਹ ਤੇ ਗਿੱਦੜਬਾਹਾ ਦੇ ਵਿੱਚ ਤਾਂ ਹੁਣ ਗਾਣਾ ਹੀ ਬੜਾ ਚੱਲ ਪਿਆ, ਦੇਖ ਰਖ ਰੱਖਦਾ ਗਿਆ ਬੇਲੀ ਚੋਟੀ ਦਾ। ਇਹ ਵੀ
ਦੇਖੋ, ਇਹ ਜਿਹੀਆਂ ਗੱਲਾਂ, ਇਹ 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 ਗੱਲਾਂ ਕੋਈ ਇੰਨੀਆਂ ਬਾਹਲੀਆਂ ਵਧੀਆ ਕਰਨ ਵਾਲੀਆਂ ਨਹੀਂ ਹੁੰਦੀਆਂ ਕਿ ਨਾ ਤਾਂ ਜਿਹੜਾ ਸਿਆਸਤ ਦੇ ਵਿੱਚ ਜਦੋਂ ਕੋਈ ਦੋ ਮੱਲ ਘੁਲਦੇ ਆ ਨਾ, ਇੱਕ ਨੇ ਢਹਿਣਾ ਹੀ ਹੁੰਦਾ, ਠੀਕ ਹੈ।
ਹਾਂ ਭੁੱਲਦੇ ਆ ਧਿਆਨ ਕਰਨਾ ਬਿਲਕੁਲ।
ਤੇ ਓਨਾ ਚਿਰ ਜਿੱਤ ਹੀ ਨਹੀਂ ਹੁੰਦੀ ਜਿੰਨਾ ਚਿਰ ਇੱਕ ਬੰਦਾ ਹਾਰਦਾ ਨਹੀਂ। ਕਦੀ ਕੋਈ ਜਿੱਤ ਗਿਆ, ਜੇ ਉਹ ਅੱਜ ਹਾਰਿਆ, ਰਾਜਾ ਵੜਿੰਗ ਦਾ ਪਰਿਵਾਰ ਹਾਰਿਆ ਜਾਂ ਰਾਜਾ ਵੜਿੰਗ ਅੱਜ ਹਾਰਿਆ, ਤਾਂ ਯਾਰ ਦੋ ਤਿੰਨ ਵਾਰ ਉਹ ਲਗਾਤਾਰ ਜਿੱਤਿਆ ਵੀ ਹੈ।
ਹੂੰ ਪਰ ਇਹ ਇਹੀ ਉਹੀ ਨਾ, ਉਸ ਸਮੇਂ ਡਿੰਪੀ ਨੂੰ ਪਹਿਲਾਂ ਵੀ ਇਹਨੇ ਹਰਾਇਆ ਹੋਇਆ ਹੈ ਰਾਜੇ ਨੇ।
ਡਿੰਪੀ ਪਹਿਲਾਂ ਹਾਰ ਗਿਆ ਸੀਗਾ, ਹੁਣ ਜਿੱਤਿਆ ਹੈਗਾ।
ਹੂੰ
ਤੇ ਰਾਜਾ ਵੜਿੰਗ ਹਾਰ ਗਿਆ, ਠੀਕ ਹੈ, ਵੱਡਾ ਨਾਮ ਸੀ, ਪੰਜਾਬ ਦਾ ਪ੍ਰਧਾਨ ਸੀ ਕਾਂਗਰਸ ਦਾ।
ਹੂੰ ਹੂੰ
ਹੁਣ ਰਾਜੇ ਵੜਿੰਗ ਨੂੰ ਵੀ ਇਹ ਚੀਜ਼ ਸੋਚਣੀ ਚਾਹੀਦੀ ਹੈ ਕਿ ਉਹਦੀਆਂ ਕਿੱਥੇ ਖਾਮੀਆਂ ਰਹੀਆਂ, ਲੋਕ ਉਹਦੇ ਤੋਂ ਨਾਰਾਜ਼ ਕਿਉਂ ਹੋਏ।
ਹਾਂ,
ਉਹਦੀ ਪਤਨੀ ਹਾਲਾਂਕਿ ਬਹੁਤ ਜ਼ਿਆਦਾ ਰਾਜੇ ਨਾਲੋਂ ਵੱਧ ਆਪਦੇ ਹਲਕੇ 'ਚ ਵਿਚਰਦੀ ਸੀ, ਪਰ ਉਸ ਨੂੰ ਵੀ ਇਸ ਵਾਰ ਲੋਕਾਂ ਨੇ ਨਕਾਰਤਾ। ਜਾਂ ਤਾਂ ਲੋਕਾਂ ਨੇ ਸੋਚਿਆ ਕਿ ਦੋ ਸਾਲ ਦਾ ਸਮਾਂ ਰਹਿ ਗਿਆ ਸਰਕਾਰ ਦਾ, ਠੀਕ ਹੈ, ਇਸ ਲਈ ਸਰਕਾਰ ਦਾ ਲਾਹਾ ਲਿਆ ਜਾਵੇ, ਜੋ ਹਲਕੇ ਦੇ ਵਿੱਚ ਲੋਕਾਂ ਦੇ ਕੰਮ ਹੋਣ ਵਾਲੇ ਆ ਉਹਨਾਂ ਨੂੰ ਜਿਹੜਾ ਹੈਗਾ ਕਰਵਾ ਲਿਆ ਜਾਵੇ, ਇਸ ਕਰਕੇ ਲੋਕਾਂ ਨੇ ਜਿਹੜੀ ਵੋਟ ਪਾਤੀ ਹੈ।
ਲੈ ਗਿਆ, ਹਾਂ, ਸਰਕਾਰ ਦਾ। ਹਾਂ। ਹੂੰ ਹੂੰ
ਉਹ ਹੋ ਸਕਦਾ ਹੈ ਲੋਕਾਂ ਨੇ ਇਸੇ ਕਰਕੇ ਵੋਟ ਪਾਈ, ਹੋ ਸਕਦਾ ਹੈ ਕਿ ਡਿੰਪੀ ਦੇ ਚਿਹਰੇ ਨੂੰ ਵੋਟ ਪੈ ਗਈ ਹੋਵੇ, ਹੋ ਸਕਦਾ ਕਿ ਅਕਾਲੀ ਦਲ ਦੇ ਲੋਕਾਂ ਨੇ ਵੋਟਾਂ ਹੀ ਡਿੰਪੀ ਨੂੰ ਪਾਤੀਆਂ ਹੁਣ ਅਕਾਲੀ ਦਲ ਸਮਰਥਕਾਂ ਨੇ ਵੀ, ਕਿਉਂਕਿ ਅਕਾਲੀ ਦਲ ਦਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨਹੀਂ ਸੀ ਤੇ ਪਿਛਲੇ ਲੰਬੇ ਸਮੇਂ ਤੋਂ ਡਿੰਪੀ ਅਕਾਲੀ ਦਲ ਨਾਲ, ਅਕਾਲੀ ਦਲ ਦੇ ਵਰਕਰਾਂ ਦੇ ਨਾਲ ਗਰਾਊਂਡ ਪੱਧਰ ਤੇ ਜਿਹੜਾ ਜੁੜਿਆ ਹੋਇਆ ਸੀ, ਤੇ ਇਸ ਵਾਰ ਜਦੋਂ ਆਮ ਆਦਮੀ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਆਏ ਆ ਤਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਵੀ ਉਹਨਾਂ ਨੂੰ ਸਾਥ ਮਿਲ ਗਿਆ, ਅਕਾਲੀ ਦਲ ਦਾ ਵੀ ਮਿਲ ਗਿਆ ਤੇ ਉਹ ਜਿਹੜਾ ਹੈਗਾ ਸੱਤਾ 'ਚ ਪਹੁੰਚ ਗਏ।
ਹੂੰ ਹੂੰ ਇੱਥੇ ਤੇ ਹੁਣ ਆਪ ਚੱਬੇਵਾਲ ਤੇ ਬਾਬਾ ਨਾਨਕ, ਡੇਰਾ ਬਾਬਾ ਨਾਨਕ ਦੀ ਗੱਲ ਕਰੀਏ ਤਾਂ ਉੱਥੋਂ ਵੀ ਜਿਹੜਾ ਹੈਗਾ ਚੱਬੇਵਾਲ ਤੋਂ ਤਾਂ ਬਹੁਤ ਵੱਡੀ ਲੀਡ ਨਾਲ ਜਿਹੜੇ ਜਿੱਤੇ ਗਏ ਆ।
ਚੱਬੇਵਾਲ ਤੋਂ ਕਾਫੀ ਵੱਡੀ ਲੀਡ ਦੇ ਨਾਲ ਗਏ ਆ। ਉਹਦਾ ਕਾਰਨ ਇਹ ਹੈ ਕਿ ਅਕਾਲੀ ਦਲ ਮੈਦਾਨ 'ਚ ਨਹੀਂ ਸੀ, ਪਰ ਅਕਾਲੀ ਦਲ ਦਾ ਜਿਹੜਾ ਉਮੀਦਵਾਰ ਸੀ ਜਿਸ ਜੋ ਸੰਭਾਵੀ ਸੀਗਾ, ਜੇਕਰ ਅਕਾਲੀ ਦਲ ਚੋਣ ਲੜਦਾ ਤਾਂ ਉੱਥੋਂ ਸੰਭਾਵੀ ਉਮੀਦਵਾਰ ਜਿਹੜਾ ਹੈਗਾ ਸੋਹਣ ਸਿੰਘ ਠੰਡਲ ਹੀ ਹੋਣੇ ਸੀ, ਕਿਉਂਕਿ ਪਹਿਲਾਂ ਉੱਥੋਂ ਹੀ ਜਿੱਤ ਕੇ ਉਹ ਪੰਜਾਬ ਦੇ ਕੈਬਨਿਟ ਮੰਤਰੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਰਹੇ ਨੇ।
ਹੂੰ ਹੂੰ ਹੂੰ
ਤਾਂ ਇਸ ਵਾਰ ਬੀਜੇਪੀ ਨੇ ਉਹਨਾਂ ਨੂੰ ਆਪਣਾ ਉਮੀਦਵਾਰ ਬਣਾ ਲਿਆ, ਪਰ ਕੋਈ ਬਾਹਲਾ ਜ਼ਿਆਦਾ ਵੋਟਾਂ ਨਹੀਂ ਬੀਜੇਪੀ ਨੂੰ ਨਹੀਂ ਪਈਆਂ।
ਫਰਕ ਨਹੀਂ ਨਹੀਂ ਦਿਖਾ ਉਹ ਬੀਜੇਪੀ ਦੇ ਜਿਹੜੀ ਉਹ ਕਹਿੰਦੀ ਵੀ ਨਹੀਂ ਅਕਸ ਨਾਲ ਦੇਖਿਆ ਗਿਆ ਕੱਲੀ ਬਰਨਾਲਾ ਸੀਟ ਨੂੰ ਛੱਡ ਕੇ।
ਬੀਜੇਪੀ ਮੈਂ ਦੇਖੋ ਬੀਜੇਪੀ ਮੈਂ ਇੰਨਾ ਵੱਡਾ ਆਗੂ ਨਹੀਂ, ਜਿਹੜਾ ਹੈਗਾ ਕੋਈ ਪੱਤਰਕਾਰ ਨਹੀਂ ਹੈਗਾ ਜਾਂ ਇੰਨਾ ਵੱਡਾ ਕੋਈ ਐਨਾਲਾਈਜ਼ ਕਰਨ ਵਾਲਾ ਬੰਦਾ ਨਹੀਂ, ਪਰ ਫਿਰ ਵੀ ਬੀਜੇਪੀ ਨੂੰ ਇਹ ਚੀਜ਼ ਸਮਝ ਲੈਣੀ ਚਾਹੀਦੀ ਹੈ ਕਿ ਪੰਜਾਬ ਦੇ ਲੋਕ ਉਹਨਾਂ ਨੂੰ ਐਕਸੈਪਟ ਨਹੀਂ ਕਰ ਰਹੇ।
ਹੂੰ ਪਰ ਇਹਦੇ ਵਿੱਚ ਬਰਨਾਲਾ ਸੀਟ ਦੀ ਆਪਾਂ ਗੱਲ ਕਰੀਏ ਤਾਂ ਉਹਦੇ ਵਿੱਚ ਬੜੀ
ਉਹ ਵਿਅਕਤੀ ਉਹ ਵਿਅਕਤੀ ਵਿਸ਼ੇਸ਼ ਨੂੰ ਵੋਟ ਪਈ ਆ, ਬੀਜੇਪੀ ਨੂੰ ਵੋਟ ਨਹੀਂ ਪਈ।
ਹਾਂ
ਜੇਕਰ ਬੀਜੇਪੀ ਨੂੰ ਵੋਟ ਪੈਂਦੀ ਤਾਂ ਮਨਪ੍ਰੀਤ ਬਾਦਲ ਬਹੁਤ ਵੱਡਾ ਚਿਹਰਾ ਸੀ ਬੀਜੇਪੀ ਦਾ, ਦੋ ਵਾਰ ਦਾ ਵਿੱਤ ਮੰਤਰੀ ਸੀ, ਤਾਂ ਉਸ ਨੂੰ ਵੋਟ ਪੈ ਜਾਂਦੀ।
ਹੂੰ ਸਭ ਤੋਂ ਵੱਡੀ ਗੱਲ ਮਨਪ੍ਰੀਤ ਬਾਦਲ। ਹੂੰ
ਫਿਰ ਬਾਦਲ ਪਰਿਵਾਰ ਚੋਂ ਹੋਣ ਕਰਕੇ ਅਕਾਲੀ ਦਲ ਦੀ ਵੋਟ ਵੀ ਪੈ ਸਕਦੀ ਸੀ, ਕਿਉਂਕਿ ਅਕਾਲੀ ਦਲ ਚੋਣ ਮੈਦਾਨ ਦੇ ਵਿੱਚ ਨਹੀਂ ਸੀ। ਔਰ ਚਰਚਾਵਾਂ ਵੀ ਇਹ ਸਨ, ਪਾਰਟੀਆਂ ਦੂਸਰੀਆਂ ਵਿਰੋਧੀ ਪਾਰਟੀਆਂ ਨੇ ਹਮੇਸ਼ਾ ਹੀ ਚਰਚਾ ਕੀਤੀ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਹੈਗੇ ਆ ਮਨਪ੍ਰੀਤ ਬਾਦਲ ਦੀ ਸਪੋਰਟ ਤੇ ਨੇ, ਹਾਲਾਂਕਿ ਕਿਸੇ ਤਰ੍ਹਾਂ ਦਾ ਇਹੋ ਜਿਹਾ ਕੋਈ ਪ੍ਰਚਾਰ ਤਾਂ ਕਿਤੇ ਸੁਣਨ ਨੂੰ ਮਿਲਿਆ ਨਹੀਂ ਤੇ ਉਸ ਚੀਜ਼ ਦਾ ਲਾਹਾ ਨਹੀਂ ਮਿਲਿਆ ਮਨਪ੍ਰੀਤ ਬਾਦਲ।
ਹੂੰ ਮਨਪ੍ਰੀਤ ਹੂੰ ਤੇ ਉਧਰੋਂ ਸੁਖਜਿੰਦਰ ਸਿੰਘ ਰੰਧਾਵਾ ਦੀ ਇੱਕ ਧਰਮ ਪਤਨੀ ਵੀ ਹਾਰ ਗਏ ਉੱਥੋਂ ਨਾ, ਪਹਿਲਾਂ ਕਾਫੀ ਅੱਗੇ ਜਾ ਰਹੇ ਸੀ।
ਸੁਖਜਿੰਦਰ ਸਿੰਘ ਰੰਧਾਵਾ ਔਰ ਜਿਹੜਾ ਰਾਜਾ ਵੜਿੰਗ, ਇਹ ਕਿਉਂ ਹਰੇ, ਇਸ ਦੇ ਲਈ ਪਾਰਟੀ ਨੂੰ ਇਹਨਾਂ ਦੋਨਾਂ ਉਮੀਦਵਾਰਾਂ ਨੂੰ ਬੈਠ ਕੇ ਐਨਾਲਿਸਿਸ ਕਰਨਾ ਚਾਹੀਦਾ, ਮੰਥਨ ਕਰਨਾ ਚਾਹੀਦਾ ਕਿ ਕਿਉਂ ਹਰੇ, ਕਿਉਂਕਿ ਜਿੱਤੀਆਂ ਹੋਈਆਂ ਸੀਟਾਂ ਜਿੱਤੀਆਂ ਹੋਈਆਂ ਸੀਟਾਂ ਤੇ ਹਾਰਨਾ ਬੜੀ ਉਹ ਵੱਡੀ ਗੱਲ ਹੈਗੀ ਆ ਕਿ ਕਿਉਂ, ਕੀ ਕਾਰਨ ਰਿਹਾ ਕਿ ਉੱਥੋਂ ਅਸੀਂ ਹਾਰੇ, ਕਿਹੜੀਆਂ ਕਮੀਆਂ ਰਹੀਆਂ, ਲੋਕਾਂ ਦੇ ਵਿੱਚ ਤਾਲਮੇਲ ਦੀ ਕਮੀ ਰਹੀ, ਉਮੀਦਵਾਰ ਦੇ ਜਾਂ ਆਗੂਆਂ ਦੀ ਤਾਲਮੇਲ ਦੀ ਕਮੀ ਰਹੀ, ਜਾਂ ਕੋਈ ਹੋਰ ਕਮੀਆਂ ਨੇ, ਜਾਂ ਉੱਥੇ ਇਹ ਕੰਮ ਨਹੀਂ ਕਰਵਾ ਸਕੇ ਆਪਦੀ ਸਰਕਾਰ ਦੇ ਸਮੇਂ 'ਚ, ਕਿਉਂਕਿ ਹਾਲੇ ਤਿੰਨ ਸਾਲ ਪਹਿਲਾਂ ਤਾਂ ਇਹਨਾਂ ਦੀ ਸਰਕਾਰ ਹੀ ਸੀ, ਵੀ ਉੱਥੇ ਕੋਈ ਉਹਨਾਂ ਦਾ ਕੰਮ ਨਹੀਂ ਕਰਾ ਸਕੇ, ਤਾਂ ਕਰਕੇ ਹੋ ਸਕਦਾ ਇਹ ਹਾਰੇ ਹੈ, ਜਾਂ ਇਹਨਾਂ ਦਾ ਆਪਸੀ ਜਿਹੜਾ ਹੈਗਾ ਲੋਕਾਂ ਦੇ ਨਾਲ ਮੇਲ ਜੋਲ ਘਟ ਰਿਹਾ, ਲੋਕਾਂ ਦੀ ਪਹੁੰਚ 'ਚ ਨਹੀਂ ਹੈਗੇ।
ਯਾਨੀ ਮੰਥਨ ਕਰਨਾ ਚਾਹੀਦਾ ਚੀਜ਼ ਦਾ। ਹੂੰ ਬਿਲਕੁਲ। ਹੂੰ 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 ਹੂੰ।
ਅਜਿਹੀਆਂ ਕਈ ਚੀਜ਼ਾਂ ਨੇ ਹੋ ਸਕਦੀਆਂ ਨੇ ਜਿਹੜੀਆਂ ਕਿ ਵਿਚਾਰਨ ਦਾ ਵਿਸ਼ਾ ਹੈ। ਔਰ ਮੈਂ ਅਹ, ਤਾਂ ਇਹੀ ਗੁਜ਼ਾਰਿਸ਼ ਹੈ, ਜਿਹੜੀਆਂ ਪਾਰਟੀਆਂ ਦੇ ਉਮੀਦਵਾਰ ਨਹੀਂ ਜਿੱਤੇ ਉਹਨਾਂ ਨੂੰ ਆਪਣੀ ਸਵੈ ਪੜਚੋਲ ਕਰਨੀ ਚਾਹੀਦੀ ਹੈ, ਗਰਾਊਂਡ ਰਿਐਲਿਟੀ ਚੈੱਕ ਕਰਨੀ ਚਾਹੀਦੀ ਹੈ, ਔਰ ਜਿੱਥੇ ਕਿਤੇ ਕਮੀ ਰਹੀ ਹੈ ਉਸ ਨੂੰ ਦੂਰ ਜਿਹੜਾ ਦੂਰ ਕਰਕੇ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਦੇ ਲਈ ਜਿਹੜਾ ਹੈਗਾ ਉਹ ਤਿਆਰੀ ਕਰਨੀ ਚਾਹੀਦੀ ਹੈ।
ਸੋ ਬਹੁਤ ਬਹੁਤ ਧੰਨਵਾਦ ਸੋਤਾ ਸਾਹਿਬ ਗੱਲਬਾਤ ਕਰਨ ਲਈ। ਸੋ ਇਹ ਸਨ ਫਰੀਦਕੋਟ ਤੋਂ ਸੀਨੀਅਰ ਪੱਤਰਕਾਰ ਸੁਰਿੰਦਰ ਸੋਤਾ, ਜਿਨ੍ਹਾਂ ਵੱਲੋਂ ਆਪਣੇ ਬਾਖੂਬੀ ਵਿਚਾਰ ਦੱਸੇ ਗਏ ਨੇ। ਫਿਲਹਾਲ ਪੰਜਾਬ ਦੀਆਂ ਜਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਹੈਗੀ ਹੈ ਚੜ੍ਹਤ ਰਹੀ ਹੈ। ਅ,